ਜਿੱਥੇ ਅੱਜ ਕੱਲ੍ਹ ਵੱਡੇ ਵੱਡੇ ਸਿੰਗਰ ਵੀ ਆਟੋ ਟਿਊਨ ਲਾ ਕੇ ਗੀਤ ਹਿੱਟ ਕਰਵਾ ਰਹੇ ਹਨ, ਉੱਥੇ ਹੀ ਇਸ ਛੋਟੀ ਉਮਰ ਦੇ ਮੁੰਡੇ ਨੇ ਬਿਨਾਂ ਕਿਸੇ ਇੰਸਟਰੂਮੈਂਟ ਦੇ ਆਪਣੇ ਮੋਟਰ ਵਾਲੇ ਕਮਰੇ ਤੋਂ ਹੀ ਦੇਖੋ ਸਿੰਗਰ ਟਾਈਗਰ ਦਾ ਬੀਰਬਲ ਗੀਤ ਐਸਾ ਸੁਰੀਲਾ ਗਾਇਆ ਕਿ ਸਿੰਗਰ ਨੇ ਖੁਦ ਇਸ ਮੁੰਡੇ ਦੀ ਵੀਡੀਓ ਤੇ ਦਿਲ ਵਾਲੇ ਇਮੋਜੀ ਨਾਲ ਕਮੈਂਟ ਕੀਤਾ। ਤੁਸੀਂ ਵੀ ਸੁਣੋ ਮੁੰਡੇ ਦੀ ਸੁਰੀਲੀ ਆਵਾਜ਼ 'ਚ ਗਾਇਆ ਇਹ ਪੂਰਾ ਗੀਤ ਤੇ ਜੇਕਰ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰਕੇ ਸਪੋਰਟ ਜ਼ਰੂਰ ਕਰਿਓ।
ਰੱਤ ਤੋਂ ਗੂੜ੍ਹੇ ਡੱਬੀ ਚਾਦਰੇ, ਕੁੜਤੇ ਬੱਦਲੋਂ ਫਿੱਕੇ, ਨੇਜੇ ਵਰਗੀ ਧੌਣ ਤੇ ਲਿਸ਼ਕਣ ਖਾਲਸਾ ਰਾਜ ਦੇ ਸਿੱਕੇ। ਪਾਣੀ ਪੱਤੀ ਅੱਖ ਬਲੌਰੀ, ਪਲਕਾਂ ਕਾਲਸ ਟਿੱਕੇ, ਭੁੱਲ ਜਾਵੇਂਗੀ ਇਸ਼ਕ ਦੀ ਪੈਂਤੀ, ਪੜ੍ਹ ਆਸ਼ਿਕ ਦੇ ਚਿੱਠੇ। ਹੋ ਮੁੜ ਕੇ ਮਿਲਣਾ ਮਿਲਣਾ ਹੀ ਕਰਦਾ, ਮਿਲ ਕੇ ਜਾਂਦਾ ਜਿਹੜਾ। ਹੋ ਜੱਟ ਮਿਰਜੇ ਦੀ ਬੱਖੀ ਵਰਗਾ, ਤੁਰਦਾ ਖਾ ਖਾ ਗੇੜਾ। ਹੋ ਜੱਟ ਮਿਰਜੇ ਦੀ ਬੱਖੀ ਵਰਗਾ, ਤੁਰਦਾ ਖਾ ਖਾ ਗੇੜਾ।